ਸਤਿ ਸ਼੍ਰੀ ਅਕਾਲ ਜੀ। ਲੋਹੜੀ ਦੀਆਂ ਪਹਿਲਾਂ ਤਾਂ ਤੁਹਾਨੂੰ ਸਾਰਿਆਂ ਨੂੰ ਵਧਾਈਆਂ, ਨਾਲ ਇੱਕ ਜ਼ਰੂਰੀ ਸੂਚਨਾ ਸੁਣੋ। ਅੱਜ ਤੇਰਾਂ ਜਨਵਰੀ ਦੋ ਹਜ਼ਾਰ ਪੱਚੀ ਨੂੰ ਆਹ ਬੰਦਿਆਂ ਦੀ ਤੁਸੀਂ ਫੋਟੋ ਦੇਖ ਰਹੇ ਹੋ। ਇਹ ਬੰਦੇ ਜਗਰਾਉਂ ਦੇ ਨਾਲ ਲੱਗਦੇ ਪਿੰਡ ਮੀਰਪੁਰ ਹਾਂਸ ਦੇ ਵਿੱਚ ਤੀਹ ਕਿੱਲੇ ਜ਼ਮੀਨ ਦਿਖਾ ਕੇ ਇਹਦਾ ਨਕਲੀ ਮਾਲਕ ਬਣ ਕੇ ਬਿਆਨਾ ਫੜਨ ਆਏ ਸੀ, ਡੇਢ ਕਰੋੜ ਰੁਪਈਆ। ਰਾਏਕੋਟ ਦੇ ਵਿੱਚ ਇਹ ਫੜੇ ਗਏ ਨੇ ਤੇ ਇਹਨਾਂ ਨੂੰ ਪੁਲਿਸ ਦੇ ਹਵਾਲੇ ਕਰਤਾ। ਆਪਣੇ ਵੀਰ ਕਰਨੈਲ ਸਿੰਘ ਗੰਡੇਵਾਲ ਨਾਲ ਇਹਨਾਂ ਨੇ ਠੱਗੀ ਮਾਰਨ ਦੀ ਕੋਸ਼ਿਸ਼ ਕੀਤੀ ਹੈ। ਇਸ ਤੋਂ ਪਹਿਲਾਂ ਵੀ ਇੱਕ ਮੈਂ ਵੀਡੀਓ ਪਾਈ ਸੀ ਚੂੜ ਚੱਕ ਦੀ, ਲਗਭਗ ਡੇਢ ਦੋ ਮਹੀਨੇ ਹੋ ਗਏ ਹੋਣੇ ਆ। ਸੋ ਮੇਰੀ ਦੋਸਤੋ ਸਾਰਿਆਂ ਨੂੰ ਇਹੀ ਬੇਨਤੀ ਹੈ, ਤੁਸੀਂ ਕੋਈ ਵੀ ਜ਼ਮੀਨ ਖਰੀਦਦੇ ਹੋ ਤਾਂ ਉਹ ਜ਼ਮੀਨ ਨੂੰ ਵੈਰੀਫਾਈ ਜ਼ਰੂਰ ਕਰੋ, ਮਾਲਕ ਨੂੰ ਮਿਲ ਕੇ, ਉਹਦੇ ਘਰੇ ਜਾ ਕੇ ਤੇ ਆਂਢ ਗੁਆਂਢ ਚੋਂ ਪੁੱਛ ਕੇ। ਇਹ ਜ਼ਮੀਨ ਸਾਨੂੰ ਵੀ ਦਿਖਾਈ ਗਈ ਸੀ, ਪਰ ਸਾਡੇ ਤੋਂ ਬੰਦੇ ਇਹ ਭੱਜਣ ਲੱਗ ਗਏ, ਕਿਉਂਕਿ ਅਸੀਂ ਜਦੋਂ ਵੈਰੀਫਿਕੇਸ਼ਨ ਕਰਨ ਲੱਗੇ ਵੀ ਮਾਲਕ ਦੇ ਘਰੇ ਜਾਣਾ, ਅਸੀਂ ਉੱਥੇ ਮਿਲਣਾ, ਫਿਰ ਇਹ ਸੀ ਵੀ ਆਂਢ ਗੁਆਂਢ ਤੋਂ ਪਤਾ ਕਰਾਂਗੇ, ਤੇ ਤਾਂ ਸਾਡੇ ਤੋਂ ਇਹ ਬੰਦੇ ਬਚਦੇ ਰਹੇ। ਪਰ ਇਹਨਾਂ ਨੇ ਦੂਜੀ ਪਾਰਟੀ ਨਾਲ ਸੌਦਾ ਕਰ ਲਿਆ। ਜਿਹੜੀ ਜ਼ਮੀਨ ਪੰਤਾਲੀ ਪੰਜਾਹ ਲੱਖ ਰੁਪਏ ਵਾਲੀ ਸੀ, ਉਹਦਾ ਇਹਨਾਂ ਨੇ ਸਾਢੇ ਬੱਤੀ ਲੱਖ ਨੂੰ ਸੌਦਾ ਕਰ ਲਿਆ। ਜਦੋਂ ਸ਼ੱਕ ਹੋਇਆ, ਉਹਨਾਂ ਨੇ ਆਧਾਰ ਕਾਰਡ ਚੈੱਕ ਕਰਾਏ ਤਾਂ ਨਕਲੀ ਨਿਕਲੇ। ਸੋ ਮੇਰੀ ਸਾਰੇ ਵੀਰਾਂ ਨੂੰ ਬੇਨਤੀ ਆ, ਤੁਹਾਡੇ ਗਾੜ੍ਹੇ ਖੂਨ ਪਸੀਨੇ ਦੀ ਕਮਾਈ ਹੁੰਦੀ ਹੈ। ਕਿਸੇ ਨੇ ਜ਼ਮੀਨ ਵੇਚ ਕੇ ਗਾਹਾਂ ਜ਼ਮੀਨ ਲੈਣੀ ਹੁੰਦੀ ਆ, ਕਿਸੇ ਨੇ ਆਪਣੀ ਰਿਟਾਇਰਮੈਂਟ ਦੇ ਪੈਸੇ ਲਾਉਣੇ ਹੁੰਦੇ ਆ। ਕਈ ਵੀਰ ਐਨ ਆਰ ਆਈ ਨੇ ਜਿਹੜੇ ਵਿਦੇਸ਼ 'ਚੋਂ ਲੇਬਰਾਂ ਕਰ ਕਰਕੇ ਪੈਸੇ ਕਮਾ ਕੇ ਲਿਆਏ ਹੁੰਦੇ ਆ। ਆਪਣਾ ਖਿਆਲ ਰੱਖਿਆ ਕਰੋ ਦੋਸਤੋ, ਪੱਕੇ ਟਿਕਾਣੇ ਵਾਲੇ ਬੰਦੇ ਤੋਂ ਬਿਨਾਂ ਜ਼ਮੀਨ ਨਾ ਖਰੀਦਿਆ ਕਰੋ। ਕਦੇ ਵੀ ਲਾਲਚ ਦੇ ਵਿੱਚ ਨਾ ਫਸੋ, ਸਸਤੀ ਦੇ ਵਿੱਚ। ਜਦੋਂ ਕੋਈ ਤੁਹਾਨੂੰ ਚਾਲੀ ਲੱਖ ਵਾਲੀ ਜ਼ਮੀਨ ਦਾ ਤੀਹ ਲੱਖ ਕਹਿੰਦਾ, ਬੱਤੀ ਲੱਖ ਕਹਿੰਦਾ, ਤਾਂ ਸਮਝ ਜੋ ਵੀ ਕੀ ਗੱਲ ਆ। ਬਾਕੀ ਖੇਤ ਜਾਓ, ਵੱਟੇ ਵੱਟ ਘੁੰਮੋ, ਫਰਦ ਨਕਸ਼ਾ ਲਓ, ਸਾਰੀ ਡਿਟੇਲ ਮਿਲਾਓ ਮਾਲਕਾਂ ਬਾਰੇ, ਆਂਢ ਗੁਆਂਢ ਤੋਂ ਪਤਾ ਕਰੋ ਤੇ ਉਹਨੂੰ ਖੇਤ 'ਚ ਬੁਲਾ ਕੇ ਉਹਦੇ ਨਾਲ ਗੱਲ ਕਰੋ, ਉਹਦੀ ਫੋਟੋ ਲਓ, ਵੀਡੀਓ ਲਓ, ਕਿਉਂਕਿ ਜਿਹੜੇ ਹਾਲਾਤ ਨੇ ਨਾ ਬਹੁਤ ਖਰਾਬ ਹੁੰਦੇ ਜਾਂਦੇ ਆ। ਪੰਜਾਬ ਦੇ ਵਿੱਚ ਇੰਨੇ ਠੱਗ ਹੋ ਗਏ ਇਸ ਲਾਈਨ ਦੇ ਵਿੱਚ। ਇਹ ਤੋਂ ਪਹਿਲਾਂ ਵੀ ਰਾਏਕੋਟ ਦੇ ਬੰਦੇ ਉਹਦੇ ਵਿੱਚ ਫੜੇ ਗਏ ਸੀਗੇ ਜਿਨ੍ਹਾਂ ਨੇ ਸੌਦਾ ਕਰਵਾਇਆ ਸੀ। ਹੁਣ ਆਹ ਬੰਦੇ ਵੀ ਰਾਏਕੋਟ ਦੇ ਵਿੱਚ ਫੜੇ ਗਏ ਨੇ ਅੱਜ। ਮੈਂ ਸਕਰੀਨਸ਼ਾਟ ਲਾਇਆ, ਬਾਈ ਨੇ ਪੋਸਟ ਵੀ ਪਾਈ ਆ ਕਰਨੈਲ ਸਿੰਘ ਨੇ ਆਪਦੀ I D ਤੋਂ। ਸੋ ਸਾਰਿਆਂ ਨੂੰ ਇਹੀ ਬੇਨਤੀ ਆ ਵੀਰੇ ਵੀ ਚੰਗੇ ਬੰਦਿਆਂ ਦੇ ਰਾਹੀਂ ਸੌਦੇ ਕਰੋ, ਪੱਕਾ ਵੈਰੀਫਾਈ ਕਰੋ, ਪਟਵਾਰੀ ਕੋਲੋਂ, ਤਹਿਸੀਲਦਾਰ ਕੋਲੋਂ, ਪਿੰਡ ਦੇ ਸਰਪੰਚ ਕੋਲੋਂ ਪਤਾ ਕਰੋ ਵੀ ਆਹ ਬੰਦਿਆਂ ਦੀ ਜ਼ਮੀਨ ਲੈਣ ਲੱਗੇ ਹਾਂ ਜੀ ਅਸੀਂ, ਇਹੀ ਬੰਦੇ ਨੇ, ਕਿਉਂਕਿ ਮਾਲਕ ਬਾਹਰ ਬੈਠੇ ਹੁੰਦੇ ਆ, ਇੱਥੇ ਫਿਰਦੇ ਲੋਕ ਉਹਨਾਂ ਦਾ ਆਧਾਰ ਕਾਰਡ ਕਿਵੇਂ ਨਾ ਕਿਵੇਂ ਕਢਾ ਕੇ ਆਪਣੀ ਫੋਟੋ ਉੱਤੇ ਲਵਾ ਲੈਂਦੇ ਆ ਅਤੇ ਬਿਆਨੇ ਫੜ ਕੇ ਮੁੜ ਕੇ ਲੱਭਦੇ ਨਹੀਂ ਹੈਗੇ, ਅਤੇ ਖੱਜਲ ਖੁਆਰੀ ਜ਼ਮੀਨ ਵਾਲਿਆਂ ਨੂੰ ਵੀ ਹੋ ਜਾਂਦੀ ਹੈ ਅਤੇ ਖਰੀਦਣ ਵਾਲਿਆਂ ਦੇ ਤਾਂ ਪੈਸੇ ਜਾਂਦੇ ਲੱਗਦੇ ਆ।
ਤੀਹ ਕਿੱਲਿਆਂ ਦਾ ਸੌਦਾ ਸੀ ਸਾਢੇ ਬੱਤੀ ਲੱਖ ਰੁਪਈਏ ਨੂੰ, ਡੇਢ ਕਰੋੜ ਰੁਪਇਆ ਐਡਵਾਂਸ ਫੜਨ ਲੱਗੇ ਸੀ। ਜੇ ਦੇ ਜਾਂਦੇ, ਐ ਨਹੀਂ ਪਤਾ ਇੱਕ ਅੱਧੀ ਕਿਸ਼ਤ ਹੋਰ ਵੀ ਲੈ ਜਾਂਦੇ, ਕਿਉਂਕਿ ਇਸ ਤਰ੍ਹਾਂ ਦੇ ਇੱਥੇ ਬਹੁਤ ਕੇਸ ਹੋ ਗਏ, ਹੁੰਦੇ ਸਾਰੇ ਪੰਜਾਬ 'ਚ ਹੀ ਨੇ। ਬਾਕੀ ਆਪਣਾ ਦਫ਼ਤਰ ਮਹਿਲ ਕਲਾਂ ਦੇ ਵਿੱਚ ਹੈ ਜੀ ਅਤੇ ਪੰਜ ਗਰਾਈਆਂ ਪਿੰਡ ਦੇ ਵਿੱਚ ਹੈ। ਕੋਈ ਬੰਦਾ ਸੱਜਣ ਮਿੱਤਰ ਚਾਹੁੰ ਮਿਲਣਾ ਚਾਹੁੰਦਾ ਹੁੰਦਾ, ਕੋਈ ਜ਼ਮੀਨ ਖਰੀਦਣਾ, ਦਫ਼ਤਰ ਆਓ, ਦੇਖੋ ਜ਼ਮੀਨਾਂ ਦੀ। ਫੇਰ ਉਹੀ ਬੇਨਤੀ ਕਰਦਾ ਮੈਂ, ਪਰਖ ਕਰੋ ਫਿਰ ਜ਼ਮੀਨ ਖਰੀਦੋ। ਬਹੁਤ ਧੰਨਵਾਦ, ਸਤਿ ਸ਼੍ਰੀ ਅਕਾਲ।